ਲਓ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਲੌਗ ਕਰਦੇ ਸ਼ੁਰੂ। ਵਲੌਗ ਅੱਜ ਥੋੜਾ ਅਲੱਗ ਜਿਹਾ ਵਾ। ਅੱਜ ਬਾਬਾ ਬਕਾਲਾ ਸਾਹਿਬ ਪੱਠੇ ਲੈ ਕੇ ਜਾਣੇ ਆ, ਬੀਜਿਆ ਸੀ ਤੇ ਹਰਾ ਬਾਬਾ ਪਾਲਾ ਜੀ ਦੇ ਗੁਰਦੁਆਰੇ ਗਾਈਆਂ ਵਾਸਤੇ ਸੇਵਾ ਲੈ ਕੇ ਜਾਣੀ ਆ। ਟੀਮ ਪੂਰੀ ਡਈ ਆ ਜੋਰਾਂ ਦੇ ਕੰਮ ਕਰਨ, ਸਾਰੇ ਬੰਦੇ ਲੱਗੇ, ਅੱਧੀ ਟੀਮ ਉਹ ਉਧਰ ਸਾਈਡ ਤੇ ਆ। ਮੌਸਮ ਬਹੁਤ ਵਧੀਆ ਹੋਇਆ ਤੇ ਚਲੋ ਕਰ ਲੈਨੇ ਅੱਜ। ਸਾਡੇ ਬੰਦੇ ਸਾਰੇ ਡੇ ਆ ਕੰਮ ਕਰਨ। ਵੇਖੋ ਉਹ ਜਿਹੜਾ ਗੈਰੀ ਵੱਲ ਵੇਖੋ, ਉੱਥੇ ਤੇ ਆਪਣੀ ਨਾਲ ਦੀ ਨਾਲ ਲੱਗਾ ਸ਼ਾਇਦ, ਪਤਾ ਨਹੀਂ ਫੋਨ ਕਿਹਦਾ ਆਉਣ ਡਿਆ ਵਾ।
ਘਾਹ ਵੱਢਿਆ ਸਾਰਾ ਅਸੀਂ ਸਾਰੀ ਘਾਹ ਕਿੱਥੇ?
ਆਹੋ ਚਲੋ ਤੁਸੀਂ ਤੇ ਹੋ ਜਾਓ ਸਿੱਧੇ, ਵੜ ਦੋ ਵੜ ਦੋ। ਇਹ ਸੇਵਾ ਹੀ ਆ ਸੁੱਖੇ, ਇਹ ਵਿਆਹ ਹੋ ਜਾਂਦਾ ਜੇ ਸੇਵਾ ਵਿਆਹ ਹੋ
ਅਸੀਂ ਤੇ ਸੇਵਾ ਰੱਜ ਰੱਜ ਕੇ ਕਰਨ ਦੇ, ਵਿਆਹ ਹੋ ਜੇ। ਉਧਰ ਵੇਖੋ ਛੜੇ, ਉਹ ਵੇਲੇ ਛੜਿਆ ਦਾ ਹੁਣ।
ਕੰਨੇ ਚੱਲ ਚੱਲ ਆ ਸਾਰੇ ਕੰਮ ਕਰਨ ਡੇ ਤੇ ਉਹ ਵੇਖੋ, ਉਹ ਵੇਖੋ, ਉਹ
ਛੜਾ ਬੁੜਾ,
ਸ਼ੜਾ ਸ਼ੜਾ ਬੁੜਾ।
ਉਹ
ਛੜਾ ਬੁੜਾ ਮੂੰਹ ਢੱਕਣ ਡਿਆ, ਮੂੰਹ ਢੱਕਣ ਡਿਆ।
ਭਾਜੀ ਮੂੰਹ ਟੱਕਿਆ ਨਹੀਂ ਗੱਲ ਬਣਨੀ।
ਸੁੱਖੇ ਨੇ ਵਾਢੀ ਬੜੇ ਤੇ ਬਾਬਾ, ਵਿਆਹ ਛੇਤੀ ਹੋ ਜਾਏ ਕਿਤੇ।
ਆਹੋ ਨਹੀਂ, ਸੁਣੂਗਾ
ਨਹੀਂ ਨਹੀਂ ਨਹੀਂ,
ਜਾਂਦਾ।
ਸੁਣੂਗਾ ਬਾਬਾ ਸੱਖੇ, ਕੋਈ ਨਹੀਂ।
ਸੁਣੂਗਾ ਸੁਣੂਗਾ ਸੁਣੂਗਾ।
ਨਹੀਂ, ਜਿੱਦਾਂ ਦੀ ਟੀ-ਸ਼ਰਟ ਪਾਈ ਉਦਾਂ ਦੀ ਆ।
ਹੈਂ
ਪੰਜ ਸੱਤ ਸਾਲਾਂ ਤੱਕ ਸੁਣ ਲੂ ਬਾਬਾ ਸੁੱਖੇ ਦੀ।
ਕੋਈ ਨਹੀਂ ਕੋਈ ਨਹੀਂ, ਅਜੇ ਅਜੇ ਕਿਹੜਾ ਅਜੇ ਕਿਹੜਾ ਉਮਰ ਹੋ ਗਈ ਆ। ਚਲੋ ਚਲੋ ਇੱਕ ਝੁੱਟੀ ਹੋਰ ਮਾਰੋ, ਤੱਤੇ ਅੱਧੇ ਨਿਬੜ ਜਾਣੇ ਆ। ਵੜ ਲੋ ਵੜ ਲੋ।
ਆ ਮੈਂ ਨੀ, ਮੈਂ ਬੜੇ ਵੱਡੇ ਡਿਆ।
ਅਸਲੀ ਸ਼ਬਦ ਲੱਗੇ
ਸੁੱਖੇ ਕੀ ਕਹਿਣ ਡਿਆ ਸੀ?
ਉਹ ਮੈਂ ਕਿਹੜੀ ਅੰਨੀ, ਕਿਹੜੀ ਅੰਨੀ ਆ ਜਿਹੜੀ ਭਾਵਨਾ ਲੱਗੀ ਆ?
ਓ
ਘੰਟਾ ਹੋ ਗਿਆ ਜੁਟਿਆ ਕਿਦਾਂ।
ਨਹੀਂ ਹਟਣ ਡਿਆ, ਪਤਾ ਨਹੀਂ ਕੀ ਹੋਇਆ ਅਜੇ।
ਓਏ ਓਏ, ਵਿੱਚੇ ਕੰਮ ਲੈ ਲੈਂਦਾ, ਵਿੱਚੇ ਲਾ ਲੈਂਦਾ। ਪਤਾ ਨੀ ਕਿਹੜੀਆਂ।
ਓਏ ਟਰੂ ਲਾਵਾ ਮਾੜਾ ਨਹੀਂ ਗਾਣਾ।
ਨਹੀਂ ਕੰਨੇ ਨੇ ਵੀ ਵਾਹਵਾ ਸੇਵਾ ਕੀਤੀ ਅੱਜ।
ਯਾਰ ਇਹਨਾਂ ਘਮਾਣ ਵਾਲਾ ਸਟੈਂਪ ਲੱਗ ਗਈ।
ਓ ਪੋਲਾਂ ਖੁੱਲਣ ਡੀਆਂ ਸਾਰਿਆਂ ਦੀਆਂ।
ਰਾਜ ਘਰ ਦੱਸੀ ਜਾਵੇ, ਕਹਿੰਦਾ ਇਹ ਉਹ ਕੀ ਕਹਿੰਦਾ।
ਚੱਲ ਬਸ ਕਰੋ ਹੁਣ, ਬਸ ਜ਼ਿਆਦਾ ਨਹੀਂ।
ਪਰ ਜਗਾਈ ਨਹੀਂ ਇਹਨੇ।
ਲਓ ਵੀ
ਚੱਲ ਮੈਂ ਕਰਦਾ ਬਾਅਦ ਚ।
ਚਲੋ ਵੀ ਓਏ
ਪੱਠੇ ਤੇ ਵੱਢਣ ਦੇ ਤੁਹਾਡੀ ਭੈਣ।
ਚੁੱਪ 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 ਚੁੱਪ।
ਉਹ ਭੈਣ ਜੋ ਵੀਰੋ ਦਸ ਮਹੀਨੇ ਵੱਢ ਦਾਦੀ ਕੋ ਛੱਡ ਦੇ ਆਪਣੇ ਹੱਥ ਦੇ।
ਆ ਫੜੋ ਫੜੋ ਓਏ।
Happy happy. ਆ ਲੱਗਣਾ ਇਹਦਾ ਉੱਤੇ।
ਲੱਭ ਗਿਆ ਮੈਂ।
ਉਹ ਫੜਾ ਮਗਰ ਮਾਮੇ ਨੂੰ ਫੜਾ। ਉਹ
ਆ ਦਾਦੀ ਫੜ ਪੈਣਾ।
ਉਹਨੂੰ ਪਾਓ ਵਿਚਾਰਾ ਵੇਖਣ ਡਿਆ ਮੂੰਹ ਚੁੱਕ ਚੁੱਕ ਕੇ।
ਓਏ ਫੜੋ ਫੜੋ।
ਵੀਰਿਆ ਆ ਵੀਰਿਆ ਆ ਆ ਉਰੇ ਆ ਕੇ ਪਾਣੀ ਉੜਿਆ।
ਐ ਓਏ ਭਾਈ ਨਾਲ ਸਭ ਤੋਂ ਵੱਧ ਵੱਡੇ ਵੱਡੇ ਸਨਮਾਨ ਕੀਤਾ ਉੱਧਰ ਕਹਿੰਦੇ ਆ, ਨਹੀਂ ਤੇ ਵਿਖਾ ਲੈਣਾ ਸੀ।
ਕਿਹਨੂੰ?
ਫੜੀ ਆ ਓਏ, ਪਈ ਆ।
ਸਿਕੰਦਰ ਨਾਲ ਪੀ ਲਿਆ, ਉਹਨਾਂ ਦਾ ਪਾਣੀ ਪੀਣ ਵਾਲਾ ਨਹੀਂ ਹੈ, ਇਹ ਦੂਜਾ ਵਾ।
ਇਹ ਕਾਲਾ ਪਾਣੀ, ਕਾਲਾ ਪਾਣੀ ਹੈ।
ਇੱਥੇ ਫੜਾ ਮੁੰਡਿਆਂ ਨੂੰ, ਇੱਥੇ ਫੜਾਓ ਯਾਰ।
ਆ ਫੜੋ ਫੜੋ, ਮੈਂ ਤੇ ਭਰਾ ਭਰਨ ਲਿਆ ਏ।
ਠੀਕ
ਆ ਫੜੋ ਇੱਥੇ, ਫ- ਫ- ਫੜਾ ਬੀੜਿਆਂ ਨੂੰ ਫੜਾ।
ਵੇ ਗੋਨੂ ਵੀ ਦੋ।
ਹੈਪੀ ਜਿਆਦੇ ਪੱਠੇ ਵੱਡੇ ਸਨਮਾਨਿਤ ਕੀਤਾ।
ਹਾਂ
ਹਾਲਾ
ਫੜੋ
ਵਾ ਠੀਕ ਹੋ ਜੱਫੀ ਪਾਈ ਜਾਂਦੀ ਮੈਨੂੰ।
ਉਹ ਸਾਲਿਆ ਉਹਨੂੰ ਪਰੇ ਕਰ।
ਇਧਰ ਆ, ਲਿਆ।
ਠੀਕ ਇੱਥੇ ਉਧਰੋਂ ਯਾਰ ਬੀੜਾ ਉਹ ਬੰਨੇ ਹੋ,
ਆ ਫੜੋ ਗਲਾਸੀਆਂ, ਆਰੋ ਆਰੋ ਯਾਰ।
ਇੱਧਰ ਹੋ ਗਾੜੀ।
ਲਓ ਵੀ ਰਾਤ ਦੇ ਵੱਜ ਗਏ ਨੌ, ਟਰੈਕਟਰ ਆਇਆ ਹੁਣ, ਹੁਣ ਕਰਨਾ ਲੋਡ।
ਕਰੋ ਕਰੋ ਜਲਦੀ ਕਰੋ। ਲੋ ਵੀ ਕੰਮ ਚੱਲਣ ਡਿਆ ਲੋਡ ਕਰਨ ਵਾਲਾ, ਅੱਧੇ ਬੰਦੇ ਉੱਤੇ ਤੇ ਅੱਧੇ ਥੱਲੇ। ਚੱਲ ਚੱਲ ਥੱਕ ਗਿਆ, ਚੱਲ ਚੱਲ। ਚਲੋ ਜੀ ਚਲੋ।
ਹਾਂਜੀ ਦੋਸਤੋ,
ਹਾਂਜੀ ਦੋਸਤੋ, ਚੱਲ ਚੱਲ ਫੜ ਲਾ ਫੜ ਲਾ, ਹਨੇਰਾ ਹੀ ਬੜਾ ਹੋ ਗਿਆ ਤੇ। ਲੋ ਵੀ ਬੰਬੀ ਵਾਲੀ ਬੱਤੀ ਆ ਗਈ ਆ। ਪਾਣੀ ਪੀਣ ਦੇ ਮੁੰਡੇ ਮਰ ਗਏ ਤੇ ਆਏ। ਕੋਕ ਦੇ ਨਾਲ ਤੇ ਬਣਦਾ ਹੀ ਕੁਛ ਨਹੀਂ ਆ।
ਉਹ ਕਦੇ ਆਲਾ ਹੀ ਨਹੀਂ ਇਹਨੇ। ਆਹੋ
ਸਾਲਿਆ ਤਿੰਨ ਚਾਰ ਬੋਤਲਾਂ ਪੀ ਗਿਆ ਕੋਕ ਦੀਆਂ।
ਓਏ ਸਾਲਾ ਝੂਠ ਨਾ ਬੋਲੋ, ਦੋ ਬੋਤਲਾਂ
ਸੱਤਰ ਸੱਤਰ ਅੱਸੀ ਪੈਕਟ ਤੁਸੀਂ ਉਹਦੇ ਖਾ ਗਏ ਜੇ ਇਹਦੇ ਲੇਜ਼ ਦੇ।
ਉਹ ਡੱਬਾ ਇਹਨੇ ਮੰਗਾਇਆ ਸੀ।
ਆਹੋ ਹਾਂ ਪੇਟੀ ਆਈ ਲੇਜ਼ ਦੀ। ਘੰਟਾ ਅਜੇ ਨਹੀਂ, ਛੇਤੀ ਹੋ ਜਾਣਾ ਵਿਹਲੇ। ਚੱਲ ਓਏ ਚੱਲ, ਮਿੰਟ ਮਾਰ।
ਘੰਟਾ ਨਹੀਂ ਤੇ ਜਲਦੀ ਫੇਰ ਲੱਗਣਾ।
ਹਾਂ ਠੀਕ ਆ ਅੰਕਲ।
ਕੀ ਫਸਾ ਲਈ ਆ ਪੈਲੀ ਗਿੱਲੀ। ਲੋ ਵੀ ਬਣਾਓ ਹੁਣ ਲੀਆਂ। ਪਹਿਲਾਂ ਕਾਂਡ ਕਰ ਲਿਆ ਵਾ
ਇਧਰਲੇ ਬੰਨੇ ਆਉਂਦਾ ਹੁਣ।
ਇੱਧਰ
ਸ਼ਕਤੀ ਨੰਗੀ ਸੀ, ਵਾਟਰ ਅੰਦਰ ਉਹ ਆਂਦਾ ਸ਼ਕਤੀ ਨਾ ਕੱਢਣੀ।
ਕੇ ਹੁੰਦੇ ਨਹੀਂ ਉੱਤੇ।
ਯਾਰ ਬੰਦਾ ਸਾਡਾ ਇੱਕ ਡਿਆ ਚਲਾਉਣ ਥੋੜਾ ਦੂਸਰਾ, ਉਹਦਾ ਹੀ ਕੰਮ ਲੋਡ।
ਆ ਯਾਰ ਭੋਲਾ ਹਿੱਲਣ।
ਤੇ ਕਈ ਵੀ ਹੈ ਨਹੀਂ, ਘਰ ਤੋਂ ਦੂਰ ਆ ਥੋੜੀ ਜਿਹੀ, ਤੇ ਮੋਟਰ ਦੀ ਚਾਬੀ ਵੀ ਘਰ ਵਾ।
ਚਲੋ ਉਧਰ ਲਾ ਕਰੀਏ।
ਪਰਲੀ ਵੱਢ ਪਾਤਲੀ ਹੁਣ
ਚਲੋ ਚਲੋ ਉਧਰ ਲਿਆ, ਕੰਮ ਬਣ ਗਿਆ।
ਹੋ ਗਈ ਰੌਣਕ ਜੀ ਟਰਾਲੀ 'ਚ।
ਆ ਰੂਬੀ ਆ ਜਿਹੜੇ ਥੱਲੇ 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 ਸੁੱਟਦੇ ਯਾਰ ਉੱਤੇ।
ਆਹ ਫੜ ਜਿਹੜੇ ਥੱਲੇ ਡਿੱਗੇ ਆ। ਤੂੰ ਸਿਆਣਾ ਵਾ,
ਆ ਯਾਰ
ਉਹ ਨੇਕ ਸ਼ੋਕ ਗਿਆ ਅੰਦਰੋਂ ਹੁਣ ਤੇ ਲੱਗਦੀ ਆ।
ਪਰੇ ਕਰ ਲਾ, ਮੇਰੇ ਕੋ ਸਾਲਿਆ ਵਢਾਣ ਲਈ ਪੈਰ। ਇੱਧਰ ਆ ਤੇ ਉਧਰ ਵੀ ਮਾੜਾ ਜਿਹਾ ਕਰ ਲਈ।
ਚੱਲ ਚੱਲ।
ਨਹੀਂ ਨਹੀਂ ਉਹ ਬਕਚੋਦੀ ਨਾ ਕਰ ਕੰਨੇ, ਬਕਵਾਸ ਕਰੀ।
ਸਾਡਾ ਵੀ ਪਤਾ ਕਟਾਊਂਗਾ ਇਹ ਗੱਲਾਂ ਸਵੇਰੇ।
ਓਏ ਆ ਕਲਿੱਪ ਕੱਟੀ ਵਿੱਚੋਂ ਯਾਰੀ।
ਇਹ ਨਹੀਂ ਕੱਟੀ ਜਾਣੀ।
ਭਾ ਨੇ ਮੈਨੂੰ ਕਿਹਾ ਮੋਟਰਸਾਈਕਲ ਤੇ, ਕਹਿੰਦਾ ਕਲਿੱਪਾਂ ਕੱਟ ਕੇ ਪਾਇਓ ਨਹੀਂ ਤੇ ਬਲੌਕ ਕੱਟਿਆ ਜਾਊਗਾ।
ਹਾਂ ਥੋੜਾ ਬਹੁਤਾ ਛਾਂਟੀ ਤੇ ਕਰਨੀ ਪੈਣੀ। ਤੁਸੀਂ ਮਤਲਬ ਬੰਦੇ ਦੀ ਬੇਇੱਜ਼ਤੀ ਕਰਨ ਲੱਗਾ ਵੇਂਦੇ ਕੁਛ ਨਹੀਂ ਜੇ।
ਤੂੰ ਤੇ ਕੋ ਕਿਹਾ ਹੀ ਨਹੀਂ
ਇਹ ਮੋਢੀ ਤੇ ਇਹ ਆ ਸੋ ਇੱਕ ਇਹ ਵਾਰੀ ਸੁੱਖਾ ਆਇਆ।
ਕੌਣ ਸੁੱਕੇ ਤੇ ਜ਼ਿਆਦਾ ਕਿਹਾ ਵਾ।
ਤੇਰਾ
ਉਸ ਵੱਡਾ ਬਜ਼ੁਰਗ ਜਿਹੜਾ ਸੁੱਖਾ।
ਉਹ ਮੈਂ ਨਹੀਂ ਕੁਛ ਵੀ ਕਿਹਾ, ਓਏ ਜਾਣ ਕੇ ਭੱਜ ਗਿਆ।
ਚਲੋ ਵੇਖਦੇ ਟਰਾਈ ਮਾਰ ਕੇ ਟਰੈਕਟਰ ਸੱਦਾ ਸੱਦਿਆ ਇੱਕ।
ਥੋੜਾ ਹੈ।
ਰਹਿਣ ਦੇ ਇਦਾਂ ਨਾ ਰੁਕ ਜਾ, ਟਰੈਕਟਰ ਲਾ ਲੈਂਦੇ ਹੁਣ।
ਨਹੀਂ ਨਹੀਂ ਇਦਾਂ ਥੋੜਾ ਖਿੱਚਣਾ ਟਰੈਕਟਰ ਆਊ।
ਆਹੋ ਲਓ ਵੀ ਟਰੈਕਟਰ ਇੱਕ ਹੋਰ ਆ ਗਿਆ।
ਖਿੱਚ ਲਈ ਇੱਕ ਵਾਰੀ।
ਆਹੋ ਪਰਿਓ।
ਗੁੱਲਾ ਉਹ ਚ ਟੂਲ ਚ ਵੇਖ
ਗੁੱਲਾ ਹੈਗਾ ਟੂਲ ਚ ਕੋਈ? ਹੈਗਾ ਸਾਡੇ।
ਨਿਕਲਣਾ ਨਹੀਂ ਇਦਾਂ ਗਾਂ ਨੂੰ, ਨਿਕਲਣਾ ਨਹੀਂ ਗਾਂ ਨੂੰ।
ਹੈਂ, ਉਹਨੇ ਸਲਿੱਪ ਕੱਢ ਜਾਣੀ, ਪੈਲੀ ਤੇ ਗਿੱਲੀ ਹੈ ਸਾਰੀ,
ਅਰਸ਼ ਮਗਰ ਨੂੰ ਖਿੱਚ ਲਈਏ ਹੈ। ਚੱਲ ਪਾ ਮਗਰ ਭਲਾ।
ਜਾਂ ਮਗਰ ਹੀ ਲੈ ਜਾਓ।
ਉਹ ਗੁੱਲਾ ਨਹੀਂ ਕੋਈ ਵੀ ਹਰ ਜਗ੍ਹਾ ਨਹੀਂ।
ਹੈ ਨਹੀਂ ਉਹ ਚ, ਉਹ ਚ ਵੇਖ ਲਓ। ਲਓ ਵੀ
ਰੋਕ ਜਾ, ਰੋਕ ਜਾ, ਰੋਕ ਜਾ। ਉਹ ਧੱਕਾ ਮਾਰੋ, ਛੱਡ ਜਾਣਾ, ਧੱਕਾ ਮਾਰੀ ਉਹਦੇ ਆਓ ਮਾਰੋ।
ਜਾ ਧੱਕਾ ਮਾਰ ਓਏ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ। ਟਰਾਲੀ ਦੀ ਤੇ ਹੁੱਕ ਥੱਲੇ ਲੱਗ ਗਈ ਆ,
ਇਹਨੂੰ ਖਿੱਚੋ।
ਬੈਗ ਨੂੰ ਤੁਰ ਪੈਣੀ ਆ।
ਨਾ ਨਾ ਪਛਾਣ ਤੁਰਨੀ ਹੈ।
ਰੂਬੀ ਓਏ ਸੰਗਲ ਕੱਢ, ਹਾਈ ਤੋਂ ਕੱਢ ਦੇ,
ਉਹ ਭਰਾ ਢਿੱਲ ਪਾ
ਚੱਲ ਚੱਲ ਕੱਢ ਕੱਢ।
ਮੁੰਡਾ
ਨਿਕਲਦਾ ਨਹੀਂ ਹੁਣ।
ਕੱਢਣ ਲੱਗਾ ਟਾਈਮ ਲੱਗਦਾ ਵਾ। ਇਹ ਲੋਕਾਂ ਕੋਈ ਝਾੜ ਨਹੀਂ ਚਾਹੀਦਾ ਛੇਤੀ।
ਚਲੋ ਵੀ ਹੁਣ ਪਾਇਆ ਬੈਕ ਨੂੰ, ਚੱਲ ਚੱਲ। ਨਹੀਂ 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 ਗੱਲ ਬਣੀ, ਲੈਟ ਸਾਲੀ ਐਨੂੰ ਘੁੰਮ ਗਈ ਆ ਪੈਲੀ ਤੇ। ਕੱਲ ਪਰਸੋਂ ਤੇ ਪਾਣੀ ਲਾਇਆ ਅਜੇ। ਨਹੀਂ ਨਹੀਂ ਰੁਕ ਜਾ ਰੁਕ ਜਾ ਰੁਕ ਜਾ, ਨਹੀਂ ਬਾਤ ਬਣ ਡਈ। ਚਲੋ ਜੀ ਫੇਰ ਬਸ ਬਣ ਗਈ ਗੱਲ।
ਰੋਕੋ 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 ਰੋਕੋ।
ਰੁਕੋ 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 ਰੁਕੋ। ਲੋ ਵੀ ਨਿਕਲ ਗਈ ਆ, ਹੁਣ ਅੰਦਰ ਲਾ ਦੇਣੀ ਆ ਤੇ ਸਵੇਰੇ ਲੈ ਕੇ ਜਾਵਾਂਗੇ। ਸਵੇਰੇ ਸੁੱਤੇ ਉੱਠ ਕੇ, ਜਦ ਉੱਠਿਆ ਗਿਆ ਟਾਈਮ ਨਾਲ ਤੇ ਗਿਆਰਾਂ ਵੱਜ ਗਏ ਆ, ਫੇਰ ਜਾ ਕੇ ਲੈ ਕੇ ਜਾਵਾਂਗੇ ਫਿਰ ਗੁਰਦੁਆਰਾ ਸਾਹਿਬ। ਹੁਣ ਸੋਈਏ, ਮਿਲਦੇ ਆ ਹੁਣ ਸਵੇਰੇ ਹੀ।
ਤੁਹਾਡਾ ਰਿਹਾ ਉਹ ਹਾਲ ਭੈਣ ਚੋ ਕਿਸੇ ਨੂੰ ਕਾਹੇ ਨਹੀਂ ਕਿਸੇ
ਭਰਾਵਾ ਬਾਬੇ ਦੇ ਖੜ ਨੂੰ ਪੱਠੇ ਵੱਡੇ ਕੱਢੇ, ਹੁਣ ਆਪਣੇ ਘਰ ਵਾਸਤੇ ਪੰਡ ਲਿਆਂਦੀ ਆ।
ਪਾਈ ਵੇਖ ਘਰੇ ਚ
ਪਾਈ ਕੱਚਵਾ ਪਰਨਾ ਆ ਵੇਖ, ਮੈਂ ਬਾਬੇ ਦੇ ਖੜਨ ਵਾਸਤੇ ਪੱਠੇ ਵੱਡੇ ਕਦੇ, ਹੁਣ ਆਪਣੇ ਘਰ ਵਾਸਤੇ ਪੰਡ ਪਾ ਲਈ ਆ।
ਉਹਨੇ ਸ਼ਰਮ ਨਾ ਆਏ।
ਸ਼ਰਮ ਨਾ ਆਈ ਤੁਹਾਨੂੰ ਦੋਵਾਂ ਭਰਾਵਾਂ ਨੂੰ ਹੈ?
ਉਹ ਸਾਲੇ ਨੇ ਪਰਨੇ ਹੀ ਬਾਲੇ ਖੋਲ ਕੇ।
ਘਰ ਭਾਈ ਭੁੱਖੀਆਂ ਮਾਰ ਬਾਬੇ ਤੇ ਲੈ ਜਾਓ ਪਹਿਲਾਂ। ਨਹੀਂ ਬਾਬੇ ਨੂੰ ਪਤਾ ਵਾ ਵੀ ਉਹ ਸੇਵਾ ਕਰਨ ਦੇ ਹੁਣ।
ਆ ਬਾਬੇ ਨੂੰ ਪਤਾ ਪੱਠੇ ਮੁੱਕੇ ਆ।
ਇਕੱਠੇ ਮੁੱਕੇ ਉਹਨਾਂ ਪਤਾ ਹੈ ਨਹੀਂ ਉਹਨਾਂ ਨੂੰ।
ਚਲੋ ਉੱਠ ਜੋ ਘਰੋਂ ਘਰੀ ਹੁਣ।
ਚੱਲੀਏ, ਚਲੋ ਚਲੋ ਯਾਰ।
ਚੱਲ ਓਏ ਆ ਖੜਨੇ ਕਿੱਦਾਂ ਵਾ?
ਇਹ ਮੋਟਰਸਾਈਕਲ ਉਹ ਅੰਕਲ ਕਹਿੰਦਾ
ਕਿਹੜਾ ਕਿਹੜਾ ਤੁਹਾਡਾ ਮੋਟਰਸਾਈਕਲ ਮੰਗਣ ਡੇ ਈ ਓ।
ਕਿਹੜਾ ਅੰਕਲ? ਗਾਂ ਜਾ ਤੂੰ। ਮੋਟਰਸਾਈਕਲ ਮੰਗਣ ਦੇ ਦਿਨਾ ਮੋਟਰਸਾਈਕਲ ਮੈਂ।
ਵੱਡੇ ਲੈ ਤੈਨੂੰ ਨਵਾਂ ਸਪਲੈਂਡਰ ਦੋ ਨਹੀਂ।
ਉਹ ਫੜਾ ਨਾ ਲਈ ਤੂੰ।
ਚੱਲ ਓਏ।
ਏਦਾਂ ਕਰ।
ਅੰਕਲ ਕਹਿੰਦਾ ਜੱਡ ਬਲੈਕ।
ਲਓ ਵੀ ਸਵੇਰ ਦੇ ਵੱਜ ਗਏ ਆ ਸਾਢੇ ਪੰਜ ਤੇ ਬੰਦਾ ਕੋਈ ਨਹੀਂ ਨਾਲ ਜਾਣ ਵਾਸਤੇ ਰੈਡੀ ਹੋਇਆ। ਅਨਮੋਲ ਆਇਆ ਟਰਾਲੀ ਲੈ ਕੇ, ਹੁਣ ਰੱਸੀਆਂ ਰੁੱਸੀਆਂ ਪਾ ਲੀਆਂ ਵਾ ਤੇ ਆਪਾਂ ਦੋਵੇਂ ਹੀ ਜਾਵਾਂਗੇ ਹੁਣ ਲੈ ਕੇ। ਹੋਰ ਸਾਲਾ ਕੋਈ ਨਹੀਂ ਨਾ ਕਿਸੇ ਨੇ ਫੋਨ ਹੀ ਨਹੀਂ ਚੁੱਕਿਆ, ਸੁੱਖਾ, ਕੰਨਾ, ਗੈਰੀ। ਫਿਰ ਮੈਂ ਇਕੱਲਾ ਹੀ ਆ ਗਿਆ। ਮੈਂ ਕਿਹਾ ਚੱਲ ਹੁਣ ਜਾਣਾ ਤੇ ਪੈਣਾ ਹੀ ਆ। ਮੋਟਰਸਾਈਕਲ ਆਇਆ ਦੁਕਾਨ ਤੇ। ਲਓ ਵੀ ਪਹੁੰਚ ਗਏ ਬਾਬਾ ਪਾ- ਪਾਲਾ ਜੀ ਦੇ ਗੁਰਦੁਆਰਾ ਸਾਹਿਬ। ਦਿਖਾਉਨੇ ਅੱਗੇ ਗਾਈਆਂ।
ਆਈਆਂ ਉਹਨਾਂ ਹੁਣ ਬਾਹਰ ਨਹੀਂ ਵੜਦੇ ਹਨਾ, ਹੁਣ ਨਹੀਂ ਵੜਦੇ ਫਿਰ ਆਈ ਬਾਹਰ।
ਹਾਂ, ਆਹੋ ਨਹੀਂ ਖੜਦੇ ਹੁਣ ਖਰੇ।
ਕੀ ਸਾਧ ਹੋਣਗੇ ਸੇਵਾਦਾਰ?
ਮੁਸ਼ਕਲ ਹੀ ਆ, ਆਪ ਹੀ ਲਾਉਣੇ ਪੈਣੇ ਆ ਗਾਈਆਂ ਦੇ। ਉਹ ਹਟ ਹਰੇ ਵੱਲ ਵੇਖ ਕੇ ਵੇਖ ਆਈਆਂ।
ਮੈਂ ਇੱਕ ਮਿੰਟ ਰਸਾ ਰਸਾ ਖੋਲ ਲਈਏ ਪਹਿਲਾਂ। ਰਸਾ।
ਕੋਈ ਚੱਕਰ ਨਹੀਂ, ਜਾਣਦੇ।
ਬੱਲੇ ਬੱਲੇ, ਬੜੀ ਸਾਲਾ ਟਰੈਕਟਰ ਨਹੀਂ ਗਾਹ ਜਾਣ ਦੇਣਾ ਇਹਨਾਂ ਨੇ।
ਫੜ,
ਉਹ ਭੈਣ ਦੀ ਯਾਰ,
ਉਹ ਟਰਾਲੀ ਨਾ ਖਾ ਜਾਣ ਕਿਤੇ। ਓਏ ਵਿੱਚ ਨਾ ਵੜ ਜੇ।
ਉਹ ਇਹਦਾ ਕੰਮ ਬਣ ਗਿਆ।
ਓਏ ਧਿਆਨ ਨਾਲ, ਧਿਆਨ ਨਾਲ, ਸੱਟ ਨਾ ਲੱਗ ਜੇ ਗਾਈਆਂ ਨੂੰ। ਗਾਈਆਂ ਦੇ ਉੱਤੇ ਚੜ੍ਹਨ ਨੂੰ ਫਿਰਨ ਡੀਆਂ ਟਰਾਲੀ ਦੇ, ਕਿਸੇ ਦਾ ਪੈਰ ਪੂਰ ਨਾ ਥੱਲੇ ਆ ਜੇ।
ਇਹ ਵੀ ਕੋਈ ਖੁਰਲੀ ਕਰ ਲਈ ਹੈਗੀ ਨਾ।
ਖੁਰਲੀ ਨਹੀਂ ਹੈਗੀ ਕੋਈ। ਕਰੋ ਚੈੱਕ ਗਾਈਆਂ।
ਬੱਲੇ ਬੱਲੇ ਬੱਲੇ।
ਉਹ ਵੀ ਕਰੋ ਹਾਂ ਚੈੱਕ ਗਾਈਆਂ। ਹਜ਼ਾਰਾਂ ਦੇ ਹਿਸਾਬ ਨਾਲ ਗਾਈ ਹੋਣੀ ਆ, ਬਸ ਸੁੱਟੀ ਜਾਣੀ ਹੁਣ। ਤਗੜਾ ਹੋ ਜਾ। ਉਧਰ ਘੋੜੇ ਆ ਪਰਲੀ ਸਾਈਡ ਤੇ, ਇੱਧਰ ਗਾਈਆਂ ਵਾ। ਖਾਓ ਖਾਓ ਖਾਓ, ਨਜ਼ਾਰੇ ਲਓ ਲਓ। ਚਲੋ ਹੁਣ ਟਰਾਲੀ ਖਾਲੀ ਕਰ ਲਈਏ, ਫਿਰ ਮਿਲਦੇ ਆ।
ਉਹ ਜਿਹੜੀਆਂ ਮਗਰ ਖਲੋਤੀ ਆ, ਉਹਨਾਂ ਦੀ ਤਾਂ ਵਾਰੀ ਨਹੀਂ ਹੋਣੀ ਮੇਰੇ ਹਿਸਾਬ ਨਾਲ। ਵੇਟਿੰਗ 'ਚ ਲੱਗੀਆਂ ਕਈ।
ਏਦਾਂ ਇੱਥੇ ਚਾਹੀਦਾ ਨਹੀਂ ਉਦਾਂ, ਏਦਾਂ ਨਹੀਂ ਚਾਹੀਦਾ, ਇੱਕ ਬੰਦਾ ਚਾਹੀਦਾ ਟਰੈਕਟਰ ਹੌਲੀ ਹੌਲੀ ਤੂੰ ਚਲਾ।
ਹੈਂ?
ਹਾਂ
ਹਾਂ, ਚਲਾਈ ਜਾਵਾਂ ਮੈਂ
ਮਾੜਾ ਮਾੜਾ ਚਲਾਈ ਜਾ, ਸੁੱਟੀ ਜਾਣੀ ਹੌਲੀ ਹੌਲੀ।
ਐਦਾਂ? ਨਹੀਂ, ਇੱਕ ਵਾਰੀ ਥੋੜਾ ਸੁੱਟ ਲਾ। ਇਹ ਤੇ ਇੱਕ ਇੱਕ ਬੂਟਾ ਹੀ ਆਉਣਾ ਇਹਨਾਂ ਨੂੰ ਮੇਰੇ ਹਿਸਾਬ ਨਾਲ। ਲਓ ਵੀ, ਦੂਜੇ ਸ਼ੈੱਡ 'ਚ ਆ ਗਏ ਅਸੀਂ। ਇੱਧਰ ਵੀ ਗਾਈਆਂ ਹੈਗੀਆਂ ਵਾ ਵਾਧੂ। ਤੇ ਬੰਦੇ ਨੇ ਬਾਟਾ ਪੀ ਲਿਆ, ਹੁਣ ਛਕ ਲਿਆ ਵਾ, ਹੁਣ ਆਊ ਨੇਰੀ।
ਚੱਲ ਚੱਲ
ਚੱਕਰ ਹੋਰ ਕੋਈ ਨਹੀਂ, ਸੇਵਾਦਾਰ ਹੈ ਨਹੀਂ ਆ ਕੋਈ ਲਾਉਣ ਵਾਸਤੇ, ਦੋਵੇਂ ਹੀ ਆ ਮਾਂ ਹੀ ਲੱਥਣ ਡੇ ਸਾਡੇ ਕੋਲ। ਬੰਦੇ ਸਾਲੇ ਸਾਡੇ ਮਰ ਗਏ, ਅੱਜ ਆਏ ਨਹੀਂ ਜਿਹੜੇ।
ਵੇਖੀਆਂ ਲਾਈ ਚੱਲ ਚੱਲ ਗਾਂਹ ਜਾਂਦੇ।
ਸਾਈਡ ਤੇ ਹੋ ਜਾ, ਸਾਈਡ ਤੇ, ਸਾਈਡ ਤੇ, ਸਾਈਡ ਤੇ। ਹੜ ਹੜ ਹੜ। ਲਓ ਵੀ, ਬੜੇ ਜੱਦੋ ਜਹਿਦ ਨਾਲ ਮਹਾਂ ਹੀ ਖਾਲੀ ਖਾਲੀ ਹੋਈ ਟਰਾਲੀ। ਮਰ ਗਏ, ਕੀ ਬਣ ਗਿਆ ਫਿਰ? ਗਾਈਆਂ ਰੱਜ ਗਈਆਂ ਈ। ਟਰਾਲੀ ਇੱਕ ਹੋਰ ਆ ਗਈ ਆ ਪੱਠਿਆਂ ਵਾਲੀ, ਉਹ ਪਰਲੀ ਸਾਈਡ ਡਈ ਲੱਥਣ। ਉੱਤੋਂ ਕਿਰਪਾ ਬਾਬੇ ਦੀ, ਅੱਜ ਦਿਨ ਥੋੜਾ ਠੰਡਾ ਸੀ ਤਾਂ ਕਰਕੇ, ਨਹੀਂ ਤੇ ਗਿਆਰਾਂ ਵੱਜ ਗਏ ਆ, ਸਾਢੇ ਦਸ ਗਿਆਰਾਂ ਦੀ ਧੁੱਪ ਤੁਹਾਨੂੰ ਪਤਾ ਹੀ ਹੈ ਕਿੰਨੀ ਹੋਣੀ। ਚੱਲੀ ਹੁਣ ਪਿੰਡ ਨੂੰ। ਲੰਗਰ ਖਾਣਾ ਓਏ? ਹੈਂ, ਚੱਲ ਵੇਖਦੇ ਆ।